ਆ ਲੈ
ਵੀਰੇ ਆ ਕੀ ਮਿਣੀ ਬੂਟੇ ਮਿਣਦੇ ਫਿਰਦੇ ਹੋ, ਕੀ ਚੱਕਰ ਆ?
ਇਹ ਵੀਰੇ ਇੱਕ ਦੂਆ ਹੁੰਦਾ ਆ, ਆਪਣੇ ਸਿਟੀ ਦਾ ਹੁੰਦਾ ਕੋਡ, ਤੇ ਜਿਹੜੇ ਆਪਣੇ ਆ ਬੂਟੇ ਲੱਗੇ ਹੋ ਆ, ਇਹ ਬਾਕੀ ਅਲੱਗ-ਅਲੱਗ ਵੀ ਹੁੰਦੇ ਕੋਡ, ਪਰ ਉੱਦਾਂ ਜ਼ਿਆਦਾ ਹੁੰਦਾ ਵੀ 24 ਇੰਚ ਯਾਨੀ 2 ਫੁੱਟ ਲੰਮਾ ਚਾਹੀਦਾ ਆ।
ਹਾਂ ਹਾਂ ਹਾਂ
ਸਿਟੀ ਦਾ ਹੁੰਦਾ ਵੀ ਜਦੋਂ ਤੁਸੀਂ ਲਾਇਆ ਕੋਡ, ਇਹ ਤੁਹਾਡਾ ਇੱਥੋਂ 24 ਇੰਚ ਉੱਚਾ, 2 ਫੁੱਟ ਉੱਚਾ ਚਾਹੀਦਾ ਆ ਇਹ, ਹਨਾ।
ਹਾਂ ਹਾਂ ਹਾਂ
ਜਿੱਦਾਂ ਹੁਣ ਆਹ ਆ, ਇਹ ਵੀ ਆ ਦੇਖੋ 2 ਫੁੱਟ ਆ, 2 ਫੁੱਟ ਉੱਚੇ ਚਾਹੀਦੇ ਆ।
ਹਾਂ,
ਜੇ ਘੱਟ ਆ ਉਹ ਫਿਰ ਕਰ ਦਿੰਦੇ, ਬਾਕੀ ਆਪਣਾ ਆਪਣਾ ਕੋਡ ਵੀ ਕਈਆਂ ਕਈਆਂ ਫੇਲ ਕਰ ਜਾਂਦੇ ਆ।
ਮਤਲਬ ਫੇਲ ਕਰ ਜਾਂਦੇ ਆ ਵੀ ਤੁਹਾਡਾ ਸਹੀ ਨਹੀਂ।
ਜਿਹਦੇ ਬਾਕੀ ਇਹ ਇੱਦਾਂ ਕਈਆਂ ਦਾ ਅਲੱਗ ਵੀ ਹੁੰਦਾ, ਪਰ ਉਹਦਾ ਤਕਰੀਬਨ ਇਹ 24 ਇੰਚ ਚਾਹੁੰਦੇ ਆ 2 ਫੁੱਟ ਉੱਚਾ ਹੋਵੇ ਜਦੋਂ ਲੱਗਾ, ਉਦੋਂ ਨਹੀਂ, ਪਹਿਲਾਂ ਨਹੀਂ। ਜਿੱਦਾਂ ਮਤਲਬ ਜਿੱਦਾਂ ਹੁਣ ਆਹ ਆ, ਆਪਾਂ ਹੁਣ ਲਾਤੇ ਆ, ਹੁਣ ਆਪ ਜਦੋਂ ਇਨਸਪੈਕਸ਼ਨ ਕਰਨ ਆਉਣਾ ਉਦੋਂ ਜੀ ਉਹ ਚੈੱਕ ਕਰਦੇ ਆ।
ਹਾਂ ਹਾਂ
ਜਿੱਦਾਂ ਹੁਣ ਆਹ 24 ਇੰਚ ਆ, ਆਹ ਵੱਧ ਆ ਹਨਾ, ਇਹ ਕਹਿਣਾ ਉਹਨੀ ਪਾਸ ਆ, ਤੇ ਉਹ ਨਹੀਂ ਕਹਿੰਦੇ ਜਿੱਦਾਂ ਹੁਣ ਕਿਸੇ ਦੇ 7 ਹੁੰਦੇ ਆ, ਕਿਸੇ ਦੇ 5 ਹੁੰਦੇ, ਕਿਸੇ ਦਾ ਇੱਕ ਬੂਟਾ ਵੀ ਹੁੰਦਾ ਆ।
ਹਾਂ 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 ਹਾਂ,
ਇਹ ਜਿੰਨੇ ਸ਼ਰਬ ਆ ਇੰਨੇ ਲਾਉਣੇ ਪੈਂਦੇ ਆ, ਤੇ ਇਹਨਾਂ ਦੀ ਹਾਈਟ 2 ਫੁੱਟ ਚਾਹੀਦੀ ਆ।
ਤੇ ਜੇ ਉੱਚਾ ਨਾ ਹੋਵੇ, ਜੇ ਚੌੜਾ ਹੋਵੇ?
ਚੌੜਾ ਵੀ ਚੌੜਾ, ਉਹ ਵੀ 2 ਫੁੱਟ ਚੌੜਾ ਚਾਹੀਦਾ। ਜਿੱਦਾਂ ਹੁਣ ਆਹ ਆ, ਜਿੱਦਾਂ ਹੁਣ ਆਹ ਆ, ਇਹ ਦੇਖੋ ਜੀ, ਆਹ ਪੱਤੇ ਤੋਂ ਪੱਤਾ ਇਹ ਦੇਖਣਾ, ਇਹ ਵੀ 2 ਫੁੱਟ ਆ, ਇਹ ਵੀ ਚੱਲ ਜਾਣਾ।
ਅੱਛਾ, ਉਹ ਵੀ ਚੌੜਾ ਹੀ ਚਾਹੀਦਾ ਲੈ। ਹਾਂ,
ਹਾਂਜੀ ਹਾਂਜੀ, ਇਹ ਨਹੀਂ ਉੱਦਾਂ ਨਹੀਂ ਕਰਦੇ, ਪਰ ਇਹ ਉਦੋਂ ਸਿਟੀ ਵਾਲੇ ਇੱਦਾਂ ਨਾ ਤਾਂ ਟੱਚ ਕਰਨ ਦਿੰਦੇ ਆ, ਨਾ ਕੁਛ ਕਰਨ ਦਿੰਦੇ, ਉਦੋਂ ਦੇਖਦੇ ਆ।
ਇਹਦਾ ਆਪਣੇ ਨਾਲ ਜੁਗਾੜ ਵੀ ਲੈਂਦੇ ਪੂਰਾ ਐਂ ਕਰਕੇ। ਹਾਂ ਹਾਂ
ਬਾਕੀ ਜਿੱਦਾਂ ਵੀਰੇ ਅਸੀਂ ਆਪਾਂ ਆਪਣੇ ਘਰ ਕਰਾਇਆ ਸੀ, ਉਦੋਂ ਮੇਰੇ ਨਾਲ ਹੋਈ ਸੀ, ਮੈਂ ਤਾਂ ਆਪਣੇ ਘਰ ਦੀ ਗੱਲ ਦੱਸਦਾ ਵੀ ਅਸੀਂ ਆਪ ਲਾਏ ਸੀ ਤੇ ਆਪ ਕੀਤੇ ਸੀ, ਉਦੋਂ ਮੈਨੂੰ ਸੀਗਾ, ਉਦੋਂ ਨਹੀਂ ਇਹ ਗੱਲ ਕੀਤੀ।
ਹਾਂ ਹਾਂ,
ਉਹ ਕਹਿੰਦੇ ਜੇ ਚੌੜਾ ਆ ਤਾਂ ਉਹ ਵੀ 2 ਫੁੱਟ ਚਾਹੀਦਾ ਆ, ਜੇ ਲੰਮਾ ਉਹ ਵੀ 2 ਫੁੱਟ ਚਾਹੀਦਾ ਆ,
ਮਤਲਬ ਜਦੋਂ ਉਹਨਾਂ ਨੇ ਚੈੱਕ ਕਰਨਾ ਬੂਟਾ 2 ਫੁੱਟ ਦਾ ਹੋਵੇ, ਭਾਵੇਂ ਤਾਂ ਨੂੰ ਹੋਵੇ ਤੇ ਭਾਵੇਂ ਇੱਧਰ ਨੂੰ ਹੋਵੇ, ਹੋਵੇ ਉਦੋਂ।
ਉਦੋਂ 2 ਫੁੱਟ ਚਾਹੀਦਾ, ਭਾਵੇਂ ਇੱਧਰ ਨੂੰ ਹੋਵੇ, ਪਰ ਹੋਵੇ ਉਦੋਂ। ਜੇ ਇੱਦਾਂ ਨਹੀਂਗਾ ਵੀ ਉਹ ਬਾਅਦ ਚ ਹੋ ਜਾਊਗਾ, ਆਪਾਂ ਕਹਿਣਾ ਉਹ ਉਦੋਂ ਚੈੱਕ ਕਰਦੇ ਆ ਐਟ ਏ ਟਾਈਮ ਵਾਲਾ ਕੰਮ,
ਆਪਾਂ ਤੂਤ ਲਾ ਕੇ ਬਹਿ ਜਾਈਏ, ਕਹਦੇ ਨਹੀਂ ਬਈ ਇਹ ਤਾਂ 10 ਫੁੱਟ ਤੇ ਜਾਊ।
ਇਹ ਤਾਂ ਬਾਅਦ ਚ ਲੰਮਾ ਹੋ ਜਾਣਾ।
ਹਾਂ, ਉਹ ਨਹੀਂ ਗੱਲ ਚੱਲਣੀ,
ਹਾਂ, ਉਦੋਂ ਨਹੀਂਗਾ ਇਹ, ਉਦੋਂ ਹੁਣ ਐਟ ਏ ਟਾਈਮ ਆ ਦੇ, ਹੁਣ ਐਟ ਏ ਟਾਈਮ ਉਹਨੇ ਆਹ ਚੈੱਕ ਕਰਨਾ ਵੀ ਇੱਥੋਂ ਆ ਇੱਥੋਂ ਰੱਖ ਕੇ ਕਰਨਾ ਹੈ।
ਵੱਡੀ ਟਾਹਣੀ ਚੱਕ ਲੈਣੀ ਉਹਨੇ, ਹਨਾ।
ਨਹੀਂ ਉੱਦੇ ਵੈਸੇ ਉਹਨਾਂ ਕੋਲ ਜੀ ਫੁੱਟਾ ਜਿਹਾ ਹੁੰਦਾ, ਇੱਥੇ ਫੁੱਟਾ ਰੱਖ ਕੇ ਆਹ ਲੈ ਇੱਦਾਂ ਦੇਖਣਾ ਵੀ ਨਹੀਂ, ਜਿੱਦਾਂ ਆਪਾਂ ਹੱਥ ਕਹਿੰਦੇ ਟੌਪ ਵਾਲਾ ਦੇਖ ਲੈਣਾ, ਟੌਪ ਵਾਲਾ 2 ਫੁੱਟ ਆ ਤੇ ਪਾਸ ਕਰ ਜਾਣਾ।
ਹਾਂ ਹਾਂ, ਤੇ ਨਾਂ ਕੀ ਵੀਰੇ, ਨਾਂ ਨਹੀਂ ਦੱਸਿਆ ਤੁਸੀਂ?
ਮੀਨਾ ਭਾਜੀ ਸੋਨੀ ਜੌਲ
ਸੋਨੀ ਜੌਲ। ਇਸ ਵਕਤ ਐਡਮਿੰਟਨ ਦੇ ਵਿੱਚ ਆ ਮੈਂ, ਕੈਨੇਡਾ ਦੇ ਵਿੱਚ। ਤਾਂ ਬੂਟਿਆਂ ਦੀ ਮਿਣਤੀ ਗਿਣਤੀ ਵਾਲਾ ਕੰਮ ਪਹਿਲਾਂ ਕਹਿੰਦੇ ਪਰਖ ਨਰਖ ਚੱਲਦੀ ਸੀ, ਐਂ ਹੋਣਾ ਚਾਹੀਦਾ।
ਇੱਦਾਂ ਫਰਕ ਨਾ। ਹਾਂਜੀ,
ਤੇ ਫਿਰ ਗੱਲ ਹੈ ਕਿ ਇਹ ਕਿੰਨੇ ਚਾਹੀਦੇ ਐ?
ਇਹ ਇੱਦਾਂ ਇਹਨਾਂ ਉਹ ਅਲੱਗ-ਅਲੱਗ ਕੋਡ ਹੁੰਦੇ ਆ, ਸਾਨੂੰ 5 ਚਾਹੀਦੇ ਕਿ 7, ਜ਼ਿਆਦਾ ਤਾਂ 7 ਹੁੰਦੇ, ਜਾਂ 7 ਸ਼ਰੱਬ ਚਾਹੀਦੇ ਆ, ਜਾਂ ਇੱਕ ਵੱਡਾ ਬੂਟਾ ਚਾਹੀਦਾ।
ਸ਼ਰਬ ਕੀ ਹੁੰਦਾ?
ਸ਼ਰੱਬ ਇਹ ਆਹ ਜਿਹੜੇ ਲੱਗੇ ਉਹਨਾਂ ਸ਼ਰੱਬ ਕਹਿੰਦੇ ਜੀ, ਇਹ ਸ਼ਰੱਬ ਕਹਿੰਦੇ ਇਹਨਾਂ ਨੂੰ, ਸ਼ਰੱਬ ਆ ਇਹ।
ਅੱਛਾ, ਹਾਂ
ਤੇ ਜਿਹੜਾ ਵੱਡਾ ਹੁੰਦਾ ਜਾਂ ਇੱਕ ਵੱਡਾ ਬੂਟਾ ਚਾਹੀਦਾ ਹੈ, ਇੱਕ ਵੱਡਾ ਨਹੀਂ ਹੁੰਦੇ ਜਿਹੜੇ ਵੱਡੇ ਬੂਟੇ ਹੁੰਦੇ ਆ, ਜਿੱਦਾਂ ਫੁੱਲ ਦਰਖਤ ਹੋ ਗਏ, ਹਾਂ ਜਿੱਦਾਂ ਉਹ ਦਰਖਤ ਹੋ ਗਏ, ਉਹ ਵੀ ਆ, ਜਿੱਦਾਂ ਇੱਕ ਉਹ ਵੱਡਾ ਹੋ ਗਿਆ ਜਾਂ ਵੱਡਾ ਦਰਖਤ ਚਾਹੀਦਾ, ਇੱਕ ਉਹ ਪਿੱਕੇ ਦੇ ਉੱਪਰ ਇਹ ਵੀ ਆ, ਉਹ ਵੱਡਾ ਇੱਕ ਲਾ ਦਿਓ।
ਆਹ ਫਲ ਵਾਲਾ ਜਿਵੇਂ ਉਹ ਦਿਓ, ਵੱਧ ਕੱਦ ਵਾਲਾ ਵੱਡਾ ਇੱਕ ਲਾ ਦਿਓ ਤੇ ਛੋਟੇ।
ਜੇ ਛੋਟੇ ਲਾਉਣੇ ਆ ਵੀ 7 ਲਾਉਣੇ ਪੈਂਦੇ ਆ।
ਇਹ ਵੀ ਗੱਲ ਠੀਕ ਆ ਯਾਰ, ਗੱਲ ਤਾਂ ਸਿਆਣੀ ਆ ਯਾਰ, ਹਨਾ ਯਾਰ, ਬੂਟੇ ਲਾਉਣ ਵਾਲਾ ਕੰਮ
ਹਾਂ, ਇਹ ਪੱਕੇ ਆ। ਤੇ ਦੂਜੀ ਗੱਲ ਇਦਾਂ ਵੀਰ ਮੇਰਾ, ਇੱਥੇ ਘਾਹ ਵੀ ਲਾਉਣਾ ਹੀ ਪੈਣਾ, ਇਹ ਨਹੀਂਗਾ ਵੀ ਤੂੰ ਸਾਰੇ ਕੰਕਰੀਟ ਨਹੀਂ ਪਾ ਸਕਦਾ, ਇਹ ਘਾਹ ਲਾਉਣਾ ਹੀ ਪੈਣਾ ਆ ਤੁਹਾਨੂੰ, ਘਾਹ ਫਰੰਟ ਤੇ ਪਾਸ ਕਰਕੇ ਜਾਣਾ ਆ, ਫੇਰ ਤੁਹਾਡਾ ਸਾਰਾ ਕੁਝ ਹੋਣਾ ਆ।
ਕਾ ਵੀ। ਹਾਂ, ਤੇ ਨਹੀਂ ਤਾਂ ਟੱਕਰ ਦਿੰਦੇ ਆ ਉਹ ਵੀ ਆਦਾ।
ਨਹੀਂ ਤਾਂ ਜੀ ਉਹ ਤੁਹਾਨੂੰ ਦੂਆ ਤੁਹਾਨੂੰ ਫਾਈਨ ਕਰਦੇ, ਟਿਕਟ ਵੀ ਦੇ ਦਿੰਦੇ ਜਿੰਨੀ ਉਹਨਾਂ ਦਾ ਦਿਲ ਕਰੇ, ਉਹ $1000 ਵੀ ਦੇ ਸਕਦੇ, 2000 ਵੀ ਦੇ ਸਕਦੇ, $100 ਦੇ ਨਹੀਂ।
ਕਿੰਨੀ ਦੇ ਜਾਂਦੇ ਟਰੈਕਟਰ? ਅੱਛਾ, ਇਹ ਉਹਨਾਂ ਤੇ ਹੀ ਆ। ਤੇ ਬੂਟੇ ਸਾਰੇ ਮੈਂ ਕਹਿੰਦਾ $100 ਦੇ ਨਹੀਂ ਹੋਣੇ, ਹਨਾ?
ਹਾਂਜੀ, ਇਹ ਘਾਹ ਵੀ ਪਾਸ ਕਰਨਾ ਸਾਰਾ, ਪਾਸ ਕਰਕੇ
ਨਹੀਂ, ਉਹ ਤਾਂ ਚੰਗੀ ਚੀਜ਼ ਹੈ ਯਾਰ, ਇਨਵਾਇਰਨਮੈਂਟ ਵਾਤਾਵਰਨ ਬਣਿਆ ਰਹਿੰਦਾ।
ਇਹਦਾ ਪਾਸ ਕਰਕੇ ਸਾਰਾ ਕੁਝ, ਫੇਰ ਤੁਹਾਨੂੰ ਪਾਸ ਦਾ ਸਰਟੀਫਿਕੇਟ ਮਿਲਦਾ। ਇਹ ਘਰਾਂ 'ਚ ਕੈਨੇਡਾ ਦੇ ਸਾਰਿਆਂ 'ਚ ਹੈਗਾ, ਬਾਕੀ ਭਾਜੀ ਨੂੰ ਵੀ ਪਤਾ, ਤੂਰ ਭਾਜੀ ਹੁਣੀ ਇਹ ਰੋਜ਼ ਵਾਲੇ ਆ।
ਹਾਂ, ਆਓ ਦੇ ਉਹ ਦੇ ਉਹਦੇ। ਹਾਂ, ਹਾਂ ਵੀਰੇ ਲੱਖੇ ਵੀਰੇ, ਦੱਸਣਾ ਕੁਛ ਵਿਚਾਰ ਦੇਣਾ?
ਇਹ ਇੱਥੇ ਇਹ ਐਡਮੈਂਟਨ ਦਾ ਜੀ ਦੂਆ ਰੂਲ ਹੈ, ਜਿਹਦਾ ਰੂਲ ਆ, ਹਰੇਕ ਸਿਟੀ ਦਾ ਰੂਲ ਹੁੰਦਾ ਅਲੱਗ-ਅਲੱਗ ਹੁੰਦਾ, ਅਲੱਗ ਤੋਂ।
ਹਾਂ, ਹਰੇਕ ਦਾ ਮਤਲਬ ਵੈਨਕੂਵਰ ਦਾ ਅਲੱਗ, ਹਰੇਕ ਦਾ ਵੱਖੋ ਵੱਖਰਾ ਨਾ ਅਫਸਰ ਤੇ,
ਹਾਂ, ਪਰ ਇਹ ਘਾਹ ਲਾਉਣਾ ਹੀ ਪੈਣਾ ਸਾਨੂੰ ਸਾਰੇ, ਤੁਸੀਂ ਫਰੰਟ ਤੇ ਕੰਕਰੀਟ ਨਹੀਂ ਪਾ ਸਕਦੇ ਤੁਹਾਨੂੰ।
ਮਤਲਬ ਰਹਿਤ ਕਿੰਨੀ ਇਹਦੀ ਵੱਖੋ ਵੱਖਰੀ ਆ,
ਹਾਂ, ਇਹ ਨਹੀਂ, ਹਾਂ ਇਹ ਪੱਕਾ ਹੀ ਆ, ਹਰੇਕ ਥਾਂ ਇਹ ਪੱਕਾ ਹੀ ਆ ਵੀ ਘਾਹ ਵੀ ਲੱਗਦਾ, ਬੂਟੇ ਵੀ ਲੱਗਦੇ ਆ।
ਇਹ ਪੱਕਾ ਹੀ ਆ। ਚੱਲ ਇਹ ਕਿਤੇ ਆਪਣੇ ਇੰਡੀਆ 'ਚ ਹੋ ਜੇ ਨਾ, ਗੱਲ ਵਧੀਆ ਨਾ ਬਣ ਜੇ।
ਇਹ ਬਿਨਾਂ ਇਦਾਂ ਨਹੀਂ ਵੀ ਸਾਰੇ ਨਹੀਂ ਤੁਸੀਂ ਪੱਕਾ ਹੀ ਨਹੀਂ ਕਰ ਸਕਦੇ। ਬਹੁਤ ਵਧੀਆ ਹੋ ਜਵੇ ਜੀ, ਦੇਖ ਲਓ, ਬਿਨਾਂ ਹੋਏ ਤੋਂ ਹੋਣਾ ਨਹੀਂ ਕੁਛ ਵੀ।
ਹੈ ਪੰਜਾਬ 'ਚ
ਜਿੰਨਾ ਚਿਰ ਇਹ ਘਾਹ ਤੇ ਤੁਹਾਡੇ ਕੋਲ ਬੂਟੇ ਲਾਉਂਦੇ ਨਹੀਂ, ਉਨਾ ਚਿਰ ਤੁਹਾਡਾ ਪਾਸ ਨਹੀਂ ਹੁੰਦਾ ਜੀ, ਘਰ ਨਹੀਂ ਪਾਸ ਜਿੱਦਾਂ ਮਤਲਬ।
ਪਾਸ ਨਹੀਂ, ਘਰ ਨਹੀਂ ਪਾਸ ਕਰਨਾ, ਫੇਲ ਕਰ ਜਾਣਾ।
ਹਾਂਜੀ, ਤੁਹਾਨੂੰ ਟਿਕਟ ਦੇ ਸਕਦੇ ਆ, ਉਹਦੀ ਟਿਕਟ ਦੇ ਸਕਦੇ ਤੇ ਜੁਰਮਾਨਾ ਕਰ।
ਹਾਂ, ਜੁਰਮਾਨਾ ਹੀ ਇਕੱਠਾ ਕਰੀ ਜਾਂਦੇ। ਇਹ ਵੀ ਸੁੱਕੀ ਕਮਾਈ ਆ।
ਹਾਂ, ਇਹ ਨਹੀਂ ਗਾ ਆਪਾਂ
ਗੱਲ ਕਰ, ਭਗਵੰਤ ਮਾਨ ਦੇ ਦਿਮਾਗ 'ਚ ਨਹੀਂ ਆਈ ਉੱਥੇ, ਨਹੀਂ ਤਾਂ ਉਹ ਵੀ ਕਰ ਸਕਦਾ, ਸੁੱਕੀ ਕਮਾਈ ਆ।
ਜਿੱਦਾਂ ਆਪਾਂ ਇੰਡੀਆ ਹੁਣ ਆਪਾਂ ਸਾਰੇ ਪੱਕਾ ਕਰ ਦੇਣਾ ਸੀ ਜੇ ਹੁਣ ਕਹਿਣਾ ਗੱਡੀਆਂ ਖੜਦੀਆਂ ਸਾਰਾ ਹੀ ਕਰ ਦਿਓ ਪੱਕਾ, ਸਾਰਾ ਨਹੀਂ ਪੱਕਾ ਕਰ ਸਕਦੇ ਭਾਜੀ।
ਹਾਂ ਹਾਂ,
ਇਹ ਜਿਹੜਾ ਉਹਨੇ ਤੁਹਾਨੂੰ ਕੋਡ ਦਿੱਤਾ ਉਹ ਕਰਨਾ ਹੀ ਪੈਣਾ ਤੁਹਾਨੂੰ।
ਜਿਵੇਂ ਹੁਣ ਸਾਡੇ ਲੁਧਿਆਣੇ ਉਹ ਸਪੀਡ ਵਾਲਾ ਲਾਤਾ ਉਹਨਾਂ ਨੇ, ਉਹ ਸੁੱਕੀ ਕਮਾਈ ਬਹੁਤ ਬਣੀ ਜਾਂਦੀ ਆ।
ਹਾਂ,
ਮੈਂ ਕਹਿੰਦੀ ਉਹੋ ਜਿਹੀਆਂ ਚਾਰ ਪੰਜ ਮਸ਼ੀਨਾਂ ਹੁਣ ਜੇ ਆਹ ਸਲਾਹ ਦੇ ਦੀ ਕਿਸੇ ਨੂੰ, ਰੁਪਈਏ ਲੋੜੇ ਦੇ ਭਾਅ ਪੰਜਾਬ ਸਰਕਾਰ ਨੂੰ ਬਣ ਜਾਣੇ ਆ।
ਲੋੜੇ ਦੇ ਆ। ਹਾਂ, ਇਹ ਪੱਕਾ ਇਹ ਕਰਨਾ ਪੈਣਾ ਤੁਹਾਨੂੰ, ਜਿੰਨਾ ਜਿਹੜਾ ਕੋਡ ਆ ਸਿਟੀ।
ਇਹ ਹੈ ਚੰਗਾ ਹੋ ਜੇ ਤਾਂ ਨਾ।
ਵਧੀਆ ਗੱਲ ਆ, ਵਧੀਆ ਹਰਿਆਲੀ ਆ, ਇਹ ਚਾਹੁੰਦੇ ਆ ਵੀ ਦਰਖਤ ਹੋਣੇ ਚਾਹੀਦੇ
ਹਾਂ, ਹਰੇਕ ਘਰ ਨੂੰ ਬੂਟੇ ਕਰ ਦੇਣ ਵੀ 15 ਬੂਟੇ, 20 ਬੂਟੇ ਘਰ ਦੇ ਹਿਸਾਬ ਨਾਲ ਕੀ ਆਕਾਰ ਆ, ਹਨਾ?
ਆਪਣੇ ਜੀ, ਤਾਂ ਛੋਟਾ ਚਾਹੇ ਵੱਡਾ ਤਕਰੀਬਨ ਬੂਟੇ ਹੈਗੇ ਹੀ ਆ, ਬੂਟੇ ਤੇ ਘਾਹ ਜ਼ਰੂਰੀ ਆ ਫਰੰਟ ਤੇ।
ਹੈਗੀ ਜ਼ਰੂਰੀ ਆ।
ਹਾਂ, ਸਾਰੇ ਨਹੀਂ ਕੰਕਰੀਟ ਪਾ ਸਕਦੇ, ਤੁਹਾਨੂੰ ਰੱਖਣਾ ਹੀ ਪੈਣਾ ਬੂਟਿਆਂ ਤੇ ਘਾਹ ਲਈ ਥਾਂ ਥੋੜਾ ਜਿਹਾ ਸੈਪਰੇਟ, ਜਿੱਦਾਂ ਹੁਣ ਇਹ ਡਰਾਈਵੇ ਆ, ਡਰਾਈਵੇ ਰੱਖਣਾ ਹੀ ਪੈਣਾ।
ਚਲ ਹਾਂ ਜੀ, ਧੰਨਵਾਦ ਭਰਾ, ਬਹੁਤ ਕਮਾਲ ਦੀ ਜਾਣਕਾਰੀ ਸੀ ਤੇ ਸ਼ੁਕਰੀਆ ਵੀਰੇ।
ਓਕੇ ਜੀ, ਨਹੀਂ ਨਹੀਂ, ਕੋਈ ਚੱਕਰ ਨਹੀਂ।
ਤੇ ਮੈਨੂੰ ਕਿ ਲੱਗਿਆ ਵੀ ਚੰਗੀ ਗੱਲਬਾਤ ਆ, ਇਹ ਦੱਸਣੀ ਬਣਦੀ ਸੀ ਤੇ ਫਿਰ ਆਪਾਂ ਦੱਸਤੀ। ਹੁਣ ਮੈਂ ਕਿੰਨੇ ਕੁ ਪਾਸ ਕਰਤੇ ਚੋਂ ਕਿੰਨੇ ਫੇਲ ਕਰਤੇ?
ਇਹ ਉਹ ਨਹੀਂ ਕਰਨੇ ਜੀ, ਇਹ ਆਪਾਂ ਨਹੀਂ ਕਰਨੇ, ਆਪਾਂ ਤਾਂ ਲਾਉਣੇ ਹੀ ਆ, ਆਪਾਂ ਲਾਉਣੇ ਆਪਣੇ।
ਨਹੀਂ, ਆਪਾਂ ਅੰਦਾਜ਼ਾ ਜਿਹਾ ਤਾਂ ਲਿਆ ਹੀ ਹੋਊਗਾ ਪਹਿਲਾਂ।
ਮੈਨੂੰ ਲੱਗਦਾ ਇਹ ਤਕਰੀਬਨ ਸਾਰੇ ਪਾਸ ਹੀ ਆ ਤੇ 24 ਇੰਚ ਤੋਂ ਉੱਤੇ ਹੀ ਆ ਸਾਰੇ, ਪਾਸ ਹੀ ਆ, 24 ਇੰਚ ਤੋਂ ਉੱਤੇ ਹੀ ਆ।
ਬਾ ਪਾਸ ਆਪਣੇ
ਆਹ ਲਓ, ਇਹ ਸਾਰੇ 2 ਫੁੱਟ ਤੋਂ ਆ,
ਲੈ ਵੀ ਜਸ਼ਨ ਵੀਰੇ, ਪਾਸ ਆ ਗੱਲਬਾਤ। ਲੈ ਹਾਂ ਠੀਕ ਹੈ, ਲਗਭਗ ਹਨਾ ਫਿਰ ਵੀ।
ਆਹ ਲਗਭਗ। ਹਾਂ, 24 ਇੰਚ ਤੋਂ ਸਾਰੇ 2 ਫੁੱਟ ਤੋਂ ਉੱਤੇ ਹੀ ਆ, 2 ਫੁੱਟ ਜਾਂ 2 ਫੁੱਟ ਚੌੜੇ ਹੋਣੇ ਚਾਹੀਦੇ ਜਾਂ 2 ਫੁੱਟ ਲੰਮੇ ਹੋਣੇ ਚਾਹੀਦੇ।
ਨਹੀਂ ਸਹੀ ਆ। Thank you ਵੀਰੇ, thank you, ਧੰਨਵਾਦ, ਮਿਹਰਬਾਨੀ।